ਜੀ, ਦੱਸ ਦਿਓ ਆਪਣਾ ਨਾਮ।
ਮੈਂ ਗੁਰਦਾਸਪੁਰ ਵਪਾਰ ਮੰਡਲ ਪ੍ਰਧਾਨ ਅਸ਼ੋਕ ਮਹਾਜਨ। ਅੱਜ ਸਾਰੀ ਅਸੀਂ ਮੀਟਿੰਗ ਬੁਲਾਈ ਆਪਣੇ ਵਪਾਰੀਆਂ ਦੀ ਔਰ ਬੜੀ ਖੁਸ਼ੀ ਦੀ ਲਹਿਰ ਆ। ਇਹ ਪਹਿਲੀ ਵਾਰ ਪੰਜਾਹ ਸਾਲ ਹੋ ਗਿਆ, ਆਪਣੀ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਔਰ ਪਹਿਲੀ ਵਾਰ ਇਹ ਫੈਸਲਾ, ਇਤਿਹਾਸਿਕ ਫੈਸਲਾ ਲਿਆ ਮਾਨ ਸਰਕਾਰ ਨੇ ਵੀ ਜਿਹੜਾ ਕਿ ਅ, ਵਪਾਰੀਆਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਆ ਔਰ ਉਹਨਾਂ ਨੂੰ ਕਿਹਾ ਆਪਣੇ ਵਪਾਰੀ ਭਰਾਵਾਂ ਨੇ, ਜਿਨ੍ਹਾਂ ਨੇ ਕੋਈ ਪੰਜਾਹ ਵੀਹ ਮੁਲਾਜ਼ਮ ਦੇ ਦੁਕਾਨਾਂ ਤੇ ਰੱਖੇ ਦੇ ਨੇ, ਉਹਨਾਂ ਨੂੰ ਕੋਈ ਕੋਈ ਇੰਸਪੈਕਟਰੀ ਰਾਜ ਜਿਹੜਾ ਖਤਮ ਕਰ ਦਿੱਤਾ, ਕੋਈ ਪੁੱਛਗਿੱਛ ਨਹੀਂ ਉਹਨਾਂ ਨੂੰ, ਕੋਈ ਕਿਸੇ ਤਰ੍ਹਾਂ ਦੀ ਆਪਣੇ ਮਰਮਾ- ਆਪਣੇ ਕੰਮ ਕਰਨ। ਕਈ ਕਈ ਤਰ੍ਹਾਂ ਆਉਂਦੇ ਸੀ ਮੁਲਾਜ਼ਮ, ਆਉਂਦੇ ਸੀ, ਤੰਗ ਕਰਦੇ ਸੀ, ਤੁਸੀਂ ਇੰਨੇ ਮੁਲਾਜ਼ਮ ਰੱਖੇ ਦੇ ਸੀ, ਇੰਨੇ ਤੰਗ ਕਰਦੇ ਸੀ। ਆਏ ਉਹ ਉਹ ਰਾਜ ਜਿਹੜਾ ਖਤਮ ਕਰ ਛੱਡਿਆ, ਇੰਸਪੈਕਟਰੀ ਰਾਜ ਖਤਮ ਕਰ ਛੱਡਿਆ। ਔਰ ਅੱਗੋਂ ਜਿਹੜੇ ਵੀਹ ਤੋਂ ਉੱਪਰ ਆ, ਉਹ ਵੀ ਤੁਸੀਂ ਚੌਵੀ ਘੰਟੇ 'ਚ ਮਨਜ਼ੂਰੀ ਲਓ, ਅ, ਜਾਓ ਮਨਜ਼ੂਰੀ ਲਓ, ਔਰ ਉਸ ਵੇਲੇ ਤੁਹਾਨੂੰ ਉਸ, ਅ, ਇੱਕ ਟਾਈਮ ਮਿੰਟ ਲੱਗਿਆ ਮਨਜ਼ੂਰੀ ਅ, ਉਹ ਦਿੰਦੇ। ਉਹ ਤੁਸੀਂ ਆਪ- ਆਪਣੇ ਕਿਸੇ ਉਹ ਫਿਰ ਮੁਲਾਜ਼ਮ ਤੁਹਾਨੂੰ ਕੋਈ ਤੰਗ ਨਹੀਂ ਕਰੇਗਾ, ਕਿਸੇ ਤਰ੍ਹਾਂ ਜਿੱਦਾਂ ਮਰਜ਼ੀ ਹੋਵੇ, ਕੋਈ ਪੁੱਛਗਿੱਛ ਨਹੀਂ ਹੋਏਗੀ। ਇਹਦੇ 'ਚ ਇਹ ਪਹਿਲੀ ਵਾਰ ਇਹ ਸਰਕਾਰ ਆਈ ਆ ਜਿਹਨੇ ਵਪਾਰੀ ਦੇ ਹੱਕ ਵਿੱਚ ਇਹ ਸੋਚਿਆ। ਔਰ ਇਹ ਕਈ ਸਰਕਾਰਾਂ ਆਈਆਂ, ਕਈ ਸਰਕਾਰ, ਅਸੀਂ ਕਈ ਵਾਰੀ ਪਿੱਛੇ ਸਰਕਾਰਾਂ ਆਉਂਦੀ ਰਹੀਆਂ, ਅਸੀਂ ਜਾਂਦੇ ਰਹੇ ਹਾਂ, ਵਪਾਰੀ ਨੂੰ ਇਕੱਠੇ ਲੈ ਹੋ ਕੇ ਜਾਂਦੇ ਰਹੇ ਹਾਂ ਲੀਡਰਾਂ ਲੀਡਰਾਂ ਕੋਲ। ਲੀਡਰਾਂ ਨੇ ਇੱਕ ਵਾਰੀ ਸੁਣਵਾਈ ਨਹੀਂ ਕੀਤੀ। ਅਸੀਂ ਕਹਿੰਦੇ ਰਹੇ ਸਾਡੀ ਉੱਪਰ ਤੱਕ ਅਹ, ਪ- ਮਹਾਰਾਜ ਸਾਡੀ ਇਹ ਇਹ ਸਿਫਾਰਸ਼ ਕਰੋ, ਮੁਲਾਜ਼ਮ ਬਹੁਤ ਤੰਗ ਕਰਦੇ ਨੇ, ਪਰ ਉਹਨਾਂ ਨੇ ਇੱਕ ਕਰਕੇ ਨਹੀਂ ਮੰਨੀ। ਪਰ ਇਹ ਪਹਿਲੀ ਸਰਕਾਰ ਆਈ ਹੈ ਜਿਨ੍ਹਾਂ ਨੇ ਬ- ਪੁੱਛੋਂ ਬਗੈਰ ਇਹ ਫੈਸਲਾ ਲਿਆ।
ਜੀ ਸਰ, ਦੱਸ ਦਿਓ, ਅੱਜ ਵਪਾਰ ਮੰਡਲ ਦੀ ਮੀਟਿੰਗ ਹੋ ਰਹੀ ਆ ਤੇ ਕੀ ਇਹਦੇ ਵਿੱਚ?
ਅੱਜ ਵਪਾਰੀਆਂ 'ਚ ਖੁਸ਼ੀ ਦੀ ਲਹਿਰ ਹੈ। ਵਪਾਰੀ ਅੱਜ ਗਦਗਦ ਹੋ ਗਏ ਨੇ। ਸੱਤਰ ਸਾਲਾਂ ਤੋਂ ਵਪਾਰੀਆਂ ਦੀ ਕਿਸੇ ਸਰਕਾਰ ਨੇ ਸਰ ਨਹੀਂ ਲਈ ਸਾਰ। ਅੱਜ ਵਪਾਰੀਆਂ ਦੇ ਵਾਸਤੇ ਜਿਹੜਾ ਦਿਨ ਹੈ ਨਾ, ਬਹੁਤ ਵਧੀਆ ਦਿਨ ਚੜ੍ਹਿਆ ਅੱਜ। ਪਰਮਾਤਮਾ ਨੇ ਸਾਡਾ, ਮਤਲਬ ਸਮਝੋ ਕਿ ਸਾਡਾ ਅੱਜ ਸ਼ੁਕਰਾਨਾ ਕਰਨ ਨੂੰ ਦਿਲ ਕਰਦਾ ਪਰਮਾਤਮਾ ਦਾ ਤੇ ਭਗਵੰਤ ਮਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਵਪਾਰੀਆਂ ਨੂੰ ਉਹ ਰਾਹਤ ਦੇ ਦਿੱਤੀ ਆ, ਇੰਸਪੈਕਟਰੀ ਰਾਜ ਖਤਮ ਕਰ ਦਿੱਤਾ। ਮਤਲਬ ਮੇਰੇ ਸਾਰੇ ਤੁਹਾਡੇ ਪ੍ਰਧਾਨ ਹੋਣਾਂ ਨੇ ਦੱਸਿਆ, ਸਾਡੇ ਨੰਦਾ ਜੀ ਨੇ ਦੱਸਿਆ, ਸਾਰਿਆਂ ਨੇ ਦੱਸਿਆ। ਮੈਂ ਇਸ ਗੱਲ ਨੂੰ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਂ ਪਰਮਾਤਮਾ ਸ਼ੁਕਰ ਕਰਨਾ ਔਰ ਮੈਸੇਜ ਦੇਣਾ ਚਾਹੁੰਦਾ ਵਪਾਰੀਆਂ ਨੂੰ ਕਿ ਸਾਡੀ ਟੀਮ ਜਿਹੜੀ ਵਪਾਰ ਮੰਡਲ ਦੀ ਹੈ, ਵਪਾਰੀ ਵਰਗ ਦੇ ਨਾਲ ਹੈ, ਸੁੱਖ ਦੁੱਖ ਚ ਹਮੇਸ਼ਾ ਖੜੀ ਹੈ। ਕਿਸੇ ਵੀ ਵਪਾਰੀ ਨੂੰ ਕੋਈ ਦਿੱਕਤ ਆਂਦੀ ਹੈ, ਅਸੀਂ ਉਹਦੇ ਨਾਲ ਆ, ਉਹ ਸਾਡੀ ਟੀਮ ਨੂੰ ਸੰਪਰਕ ਕਰੇ।
ਦੱਸ ਦਿਓ, ਅੱਜ ਜਿਹੜਾ ਵਪਾਰ ਮੰਡਲ ਦੀ ਮੀਟਿੰਗ ਕੀਤੀ ਗਈ ਹੈ, ਕੀ ਕਿਸ ਮੁੱਦੇ ਤੇ ਕੀਤੀ ਗਈ ਹੈ?
ਜਿਹੜੀ ਵਪਾਰ ਮੰਡਲ ਦੀ ਮੀਟਿੰਗ ਕਰ ਰਹੀ ਹੈ ਜੀ, ਉਹਦਾ ਮੇਨ ਮੁੱਦਾ ਹੈ ਕਿ ਆਮ ਤੌਰ ਤੇ ਜਿਹੜੀ ਪਬਲਿਕ, ਜਿਹੜੀ ਸਾਡੀ ਬਿਜ਼ਨਸ ਕਮਿਊਨਿਟੀ ਹੈ, ਉਹ ਪਰੇਸ਼ਾਨ ਸੀਗੀ ਲੇਬਰ ਐਕਟ ਦੇ ਵਿੱਚ। ਅੱਛਾ, ਪਰੇਸ਼ਾਨੀਆਂ ਤੋਂ ਲਾਹਣ ਵਾਸਤੇ ਹਮੇਸ਼ਾ ਹੀ ਭਗਵੰਤ ਮਾਨ ਕੋਈ ਨਾ ਕੋਈ ਯਤਨ ਪ੍ਰਯਤਨ ਕਰਦੀ ਰਹਿੰਦੀ ਹੈ।